ਇਹ ਨੱਥੂਰਾਮ ਗੋਡਸੇ ਨੂੰ ਇਸ ਬੈਰਕ ਦੇ ਵਿੱਚ ਰੱਖਿਆ ਗਿਆ। ਇਹ ਬੈਰਕ ਸੀਗੀ ਜੀ ਬਿਲਕੁਲ, ਜਿੱਥੇ ਨੱਥੂਰਾਮ ਗੋਡਸੇ ਨੂੰ ਰੱਖਿਆ ਗਿਆ ਸੀਗਾ। ਸਰੀਆ ਗਰਮ ਕਰਕੇ ਇੱਥੋਂ ਲੋਹੇ ਦਾ, ਇੱਥੇ ਇੱਕ ਕੈਦੀ ਨੂੰ ਨਾ ਐਦਾਂ ਖੜ੍ਹਾ ਦਿੱਤਾ ਜਾਂਦਾ ਸੀ ਇਸ ਜਗ੍ਹਾ ਦੇ ਉੱਪਰ, ਐਦਾਂ ਐਦਾਂ ਖੜ੍ਹਾ ਕੇ ਉਹ ਉੱਥੋਂ ਸਰੀਆ ਗਰਮ ਕਰਕੇ ਫਿਰ ਉਹਨੂੰ ਇੱਥੇ ਦਾਗ ਦਿੱਤਾ ਜਾਂਦਾ ਸੀ। ਗੁੱਡ ਮਾਰਨਿੰਗ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਰਾਤ ਮੀਂਹ ਪੈ ਗਿਆ ਯਾਰ, ਤੁਸੀਂ ਦੇਖਿਆ ਹੋਣਾ ਪਿਛਲੇ ਵਲੌਗ ਦੇ ਵਿੱਚ ਬਾਰਿਸ਼ ਪੈ ਗਈ। ਬਾਰਿਸ਼ ਪੈਣ ਕਰਕੇ ਸਾਰਾ ਫਟਾਫਟ ਆਪਣੇ ਹੋਟਲਸ ਦੇ ਵਿੱਚ ਆ ਗਏ ਤੇ ਹੁਣ ਸਵੇਰ ਹੈ kasauli ਦੀ ਔਰ ਠੰਡ ਬਹੁਤ ਜ਼ਿਆਦਾ ਹੈ। ਪਟਿਆਲੇ ਸੀਗਾ ਟੈਂਪਰੇਚਰ 29-30 ਡਿਗਰੀ ਔਰ ਇੱਥੇ ਪਹੁੰਚਿਆ ਹੋਇਆ ਭਰਾਵਾ 6-7 ਡਿਗਰੀ। ਬਹੁਤ ਜ਼ਿਆਦਾ ਠੰਡ ਹੈ ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਹੁਣ ਹੋਟਲ ਤੋਂ ਨਿਕਲੇ ਹਾਂ ਬਾਹਰ ਤੇ ਰਾਤ ਸਾਰੇ ਹੋਟਲ ਬੁੱਕ ਸੀਗੇ, ਬਹੁਤ ਭੀੜ ਸੀਗੀ ਇੱਥੇ। ਤੇ ਹੁਣ ਸਵੇਰੇ ਨਿਕਲੇ ਹਾਂ ਬਾਹਰ ਔਰ kasauli ਤੁਹਾਨੂੰ ਐਕਸਪਲੋਰ ਕਰਦੇ ਹਾਂ ਸ਼ਹਿਰ ਔਰ ਪੁਰਾਣੀ kasauli। ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਵੇਰੇ ਕਿੱਦਾਂ ਦਾ ਮਾਹੌਲ ਹੈ। ਜਿਹੜੇ ਹੋਟਲ 'ਚ ਰਾਤ ਠਹਿਰੇ ਸੀ ਨਾ, ਆਹ ਮੁੰਡਿਆਂ ਨੇ ਬੜੀ ਸੇਵਾ ਕੀਤੀ ਯਾਰ। क्या नाम है आपका?
सुरेश बहादुर।
सुरेश बहादुर, कहाँ से हो आप?
नेपाल से।
और आपका?
सुरेश कुमार।
आपका भी सुरेश, आप भी नेपाल से?
नहीं, यूपी।
अच्छा, आप यूपी से हैं। ਬੜੀ ਸੇਵਾ ਕੀਤੀ ਯਾਰ ਇਹਨਾਂ ਨੇ, ਬਹੁਤ ਵਧੀਆ ਮੁੰਡੇ ਨੇ। ਰਾਤ ਬਾਰਿਸ਼ ਪੈ ਰਹੀ ਸੀ, ਸਾਰਾ ਅਰੇਂਜਮੈਂਟ ਕੀਤਾ ਵਿਚਾਰਾ। ਇੱਕ ਵਾਰੀ ਵਿਊ ਦੇਖੋ ਯਾਰ kasauli ਦਾ ਸਵੇਰੇ ਸਵੇਰੇ ਦਾ। 8 ਵਜੇ ਦਾ ਟਾਈਮ ਹੈ ਔਰ ਹਲੇ kasauli ਨਾ ਉੱਠੀ ਨਹੀਂ ਹੈ। ਕਹਿੰਦੇ ਨੇ kasauli ਜਿਹੜੀ ਹੈ ਨਾ ਉਹ 9:30 10 ਵਜੇ ਉੱਠਦੀ ਹੈ। ਜਲਦੀ ਸੌਣ ਵਾਲੀ ਤੇ ਸਵੇਰੇ ਲੇਟ ਉੱਠਣ ਵਾਲੀ kasauli। ਪਰ ਸਵੇਰੇ ਸਵੇਰੇ 8 ਵਜੇ ਦਾ ਜਰਾ ਸੀਨ ਦੇਖੋ ਇੱਕ ਵਾਰੀ ਯਾਰ, ਵੈਦਰ ਦੇਖੋ, ਇੰਨੀ ਠੰਡੀ ਹਵਾ ਚੱਲ ਰਹੀ ਹੈ ਨਾ ਔਰ ਪੂਰਾ ਜਿਵੇਂ ਆਪਣੇ ਜਨਵਰੀ 'ਚ ਹੁੰਦਾ ਨਾ, ਐਵੇਂ ਦੀ ਠੰਡ ਹੋਈ ਹੋਈ ਹੈ। ਸਵੇਰੇ ਸੁੰਨ ਸਰਾਂ ਹੈ, ਪੂਰਾ ਬਾਜ਼ਾਰ ਹਲੇ ਖੁੱਲਿਆ ਨਹੀਂ ਹੈ। ਤੁਸੀਂ ਦੇਖੋ ਜਿਹੜੀ ਇਹਦੀ ਖੂਬਸੂਰਤੀ ਹੈ ਨਾ, ਸੰਨਾਟੇ ਦੀ ਖੂਬਸੂਰਤੀ kasauli ਦੀ, ਉਹ ਵੀ ਬਾ ਕਮਾਲ। kasauli ਦੀ ਪੁਰਾਣੀ ਮਾਰਕੀਟ 'ਚ ਆ ਗਏ ਔਰ ਠੰਡ 'ਚ ਤਾਂ ਭਰਾਵਾ ਬਹੁਤ ਬੁਰਾ ਹਾਲ ਹੋਇਆ ਹੋਇਆ। ਕੱਪੜੇ ਨਾ ਆਪਾਂ ਲੈ ਆਏ ਸਿੰਪਲ, ਜਿਵੇਂ ਪਟਿਆਲੇ ਦਾ ਮੌਸਮ ਸੀ। ਇੱਥੇ ਆ ਕੇ ਪਤਾ ਲੱਗਿਆ। ਹੁਣ ਨਾਸ਼ਤਾ ਕਰਦੇ ਹਾਂ। ਆਹ ਦੁਕਾਨ ਹੈ ਮੇਰੇ ਖਿਆਲ, ਹਾਂ ਇਹ ਪੰਜਾਬੀ ਢਾਬਾ ਹੈ। ਇੱਥੇ ਪੁੱਛਦੇ ਹਾਂ, ਇੱਥੇ ਪੁੱਛਦੇ ਹਾਂ, ਨਾਸ਼ਤਾ ਮਿਲ ਜਾਊਗਾ?
ਜੀ ਸਰ।
ਓਕੇ, ਇੱਥੇ ਹੀ ਕਰਦੇ ਹਾਂ।
ਹੁਣ ਨਾ ਮੈਡੀਟੇਸ਼ਨ ਪੁਆਇੰਟ ਜਾ ਰਹੇ ਹਾਂ ਤੇ ਜਾਂਦੇ ਜਾਂਦੇ ਤੁਹਾਨੂੰ ਚੀਜ਼ ਦਿਖਾਉਣਾ। ਦੁਨੀਆ ਦੇ ਵਿੱਚ ਜੇ ਸਵਰਗ ਕਿਤੇ ਆਪਣੀ ਅੱਖਾਂ ਨਾਲ ਦੇਖਣਾ ਹੋਵੇ ਨਾ, ਤਾਂ ਮੈਂ ਸਾਹਮਣੇ ਦੇਖੋ ਤੁਸੀਂ, ਸ਼ਾਇਦ ਮੋਬਾਈਲ ਦੀਆਂ ਅੱਖਾਂ ਨਾਲ ਉਨਾ ਖੂਬਸੂਰਤ ਨਾ ਦਿਖੇ ਜਿੰਨਾ ਮੈਨੂੰ ਦਿਖ ਰਿਹਾ। ਵਾਕਈ ਜੰਨਤ ਹੈ, ਜੰਨਤ। ਤੁਸੀਂ ਦੇਖੋ ਦੂਰ ਦੂਰ ਤੱਕ, ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਨਾ, ਕਮਾਲ ਹੈ, ਕਮਾਲ। ਨੇਚਰ, ਮਤਲਬ ਸ਼ਬਦ ਨਹੀਂ ਹੈ ਕੋਈ ਯਾਰ, ਅਲਟੀਮੇਟ ਹੈ। ਇੱਥੇ ਹੁਣ ਅੱਗੇ ਮੈਡੀਟੇਸ਼ਨ ਪੁਆਇੰਟ ਹੈ ਜਿੱਥੇ ਲੋਕ ਮੈਡੀਟੇਸ਼ਨ ਕਰਦੇ ਨੇ, ਉੱਥੇ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ kasauli ਦਾ ਮੈਡੀਟੇਸ਼ਨ ਪੁਆਇੰਟ। ਪਹੁੰਚ ਗਏ ਜੀ ਮੈਡੀਟੇਸ਼ਨ ਪੁਆਇੰਟ। ਇੱਥੇ ਇੱਕ ਇਹਨਾਂ ਨੇ ਚਿਲਡਰਨ ਪਾਰਕ ਬਣਾਇਆ ਹੋਇਆ, ਇਹ ਜਿਮ ਬਣਾਇਆ ਹੋਇਆ, ਇੱਥੇ ਓਪਨ ਜਿਮ ਹੈ ਪਾਰਕ ਦੇ ਵਿੱਚ। ਔਰ ਹੁਣ ਜਿਹੜਾ ਕੈਮਰਾ ਅੱਗੇ ਜਾ ਰਿਹਾ ਨਾ, ਇਹ ਹੈਗਾ ਜੀ ਸਨਸੈਟ ਪੁਆਇੰਟ ਜਾਂ ਇਹਨੂੰ ਮੈਡੀਟੇਸ਼ਨ ਪੁਆਇੰਟ ਵੀ ਕਹਿ ਦਿੰਦੇ ਨੇ। ਦੇਖੋ ਜਰਾ ਨੀਚੇ, ਤੁਹਾਨੂੰ ਇੱਥੋਂ ਚੰਡੀਗੜ੍ਹ ਵੀ ਦਿਖੂਗਾ, ਤੁਹਾਨੂੰ ਇੱਥੋਂ ਬਾਕੀ ਸ਼ਹਿਰ ਵੀ ਦਿਖਣਗੇ। ਕਮਾਲ ਦੀ ਜੰਨਤ ਹੈ, ਕਮਾਲ ਦੀ ਜੰਨਤ। ਔਰ ਜਿੱਥੇ ਜਿੱਥੇ ਤੱਕ ਨਜ਼ਰ ਜਾ ਰਹੀ ਹੈ ਨਾ, ਪਹਾੜ ਵੀ ਨਾ ਯਾਰ ਨੀਚੇ ਲੱਗਦੇ ਨੇ ਬਿਲਕੁਲ, ਪਹਾੜਾਂ ਤੋਂ ਉੱਤੇ, ਬੱਦਲ ਵੀ ਨੀਚੇ ਨੇ, ਆਪਾਂ ਬੱਦਲਾਂ ਤੋਂ ਵੀ ਉੱਪਰ ਖੜੇ ਹਾਂ। ਕਮਾਲ ਹੈ, ਕਮਾਲ। ਇਹ ਇੱਥੇ ਨਾ ਜਿਹੜੇ ਲੋਕਾਂ ਦੇ ਰਿਹਾਇਸ਼ੀ ਏਰੀਆ, ਇਹ ਨੀਚੇ ਪਿੰਡ ਨੇ ਬਣੇ ਹੋਏ। ਅਲਵਿਦਾ ਕਹਿੰਦੇ ਆ ਜੀ kasauli ਨੂੰ। ਹਾਲਾਂਕਿ ਸਵੇਰ ਦੇ 11 ਵਜੇ ਆ, ਪਰ ਕਿਉਂਕਿ ਹੁਣ ਮਾਰਕੀਟ ਤੁਹਾਨੂੰ ਘੁਮਾਤੀ, ਨਵੀਂ ਮਾਰਕੀਟ ਇਹਨਾਂ ਨੇ ਖਤਮ ਕਰਤੀ। ਇੱਕ ਮੰਕੀ ਪੁਆਇੰਟ ਹੈ ਬਿਲਕੁਲ kasauli ਦੇ ਬਹੁਤ ਟੌਪ ਦੇ ਪੁਆਇੰਟ ਦੇ ਉੱਪਰ, ਬਹੁਤ ਉੱਚੇ ਪੁਆਇੰਟ ਦੇ ਉੱਪਰ। ਕਿਹਾ ਜਾਂਦਾ ਹੈ ਕਿ ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਲੈ ਕੇ ਆ ਰਹੇ ਸੀ ਲਕਸ਼ਮਣ ਜੀ ਵਾਸਤੇ, ਤਾਂ ਇੱਕ ਪੈਰ ਉਹਨਾਂ ਦਾ ਉਸ ਪਹਾੜ ਦੇ ਉੱਪਰ ਪਿਆ ਸੀ। ਉਹ ਪਹਾੜ ਦੇ ਉੱਪਰ ਮੰਕੀ ਪੁਆਇੰਟ ਹੈ, ਪਰ ਦਿੱਕਤ ਇਹ ਹੈ ਕਿ ਉੱਥੇ ਕੈਮਰਾ ਅਲਾਓ ਨਹੀਂ ਹੈਗਾ, ਇਸ ਕਰਕੇ ਉੱਥੇ ਵਲੌਗ ਨਹੀਂ ਬਣਾ ਸਕਦੇ ਹੈਗੇ। ਤੇ ਬਾਕੀ ਤੁਹਾਨੂੰ ਮਾਰਕੀਟ ਇੱਥੇ kasauli ਦੀ ਘੁਮਾਤੀ। ਹੁਣ ਸਵੇਰੇ 11 ਵਜੇ ਆ, ਇੱਥੋਂ ਨਿਕਲਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਨਾ ਜਿਹੜੀ ਕੱਲ੍ਹ ਰਹਿ ਗਈ ਸੀ dagshai jail, ਜੇਲ੍ਹ ਦੇ ਅੰਦਰ ਦਾ ਸੀਨ ਤੁਹਾਨੂੰ ਇੱਕ ਵਾਰੀ ਦੁਬਾਰਾ ਜਾਂਦੇ ਆ ਉੱਥੇ, ਔਰ ਕੋਸ਼ਿਸ਼ ਕਰਦੇ ਆ ਜੇ ਹੁਣ ਅੱਜ ਉੱਥੇ ਖੁੱਲੀ ਹੋਈ ਜੇਲ੍ਹ ਤਾਂ ਤੁਹਾਨੂੰ ਉਹ ਜੇਲ੍ਹ ਦਿਖਾਉਂਦੇ ਆ। ਤੇ ਆਓ ਚੱਲਦੇ ਆ ਆਪਾਂ। ਲੋ ਜੀ, ਅੰਦਰ ਆ ਗਏ ਆ ਜੇਲ੍ਹ ਦੇ ਦੁਬਾਰੋਂ। ਕੱਲ੍ਹ ਕਿਉਂਕਿ ਆਪਾਂ ਤੁਹਾਨੂੰ ਅੰਦਰ ਦਾ ਸੀਨ ਨਹੀਂ ਦਿਖਾ ਪਾਏ ਸੀ, ਤੇ ਮੈਨੂੰ ਇਹ ਸੀਗਾ ਕਿ ਮੁਗਲਾਂ ਦੇ ਟਾਈਮ ਦੀ ਜੇਲ੍ਹ ਹੈ, ਅੰਗਰੇਜ਼ਾਂ ਦੇ ਟਾਈਮ ਦੀ ਜੇਲ੍ਹ ਹੈ, ਤੇ ਇੱਕ ਵਾਰ ਤੁਹਾਨੂੰ ਅੰਦਰੋਂ ਵੀ ਦਿਖਾਵਾਂ। ਤੇ ਦੁਬਾਰੋਂ ਆ ਗਏ ਆ, ਇੱਕ ਵਾਰ ਤੁਹਾਨੂੰ ਫੇਰ ਦਿਖਾਉਂਦੇ ਆ ਅੰਦਰੋਂ ਕਿ ਅੰਦਰ ਦੀ ਜੇਲ੍ਹ ਜਿਹੜੀ ਸੀਗੀ ਉਹ ਕਿੱਦਾਂ ਦੀ ਸੀ। ਹੁਣ ਤੁਸੀਂ ਮੇਰੇ ਨਾਲ ਨਾਲ ਆਓ, ਮੈਂ ਤੁਹਾਨੂੰ ਦਿਖਾਨਾ। ਇਹ ਜੇਲ੍ਹ ਦੇ ਵਿੱਚ ਤੁਸੀਂ ਦੇਖੋ 54 ਬੈਰਕ ਸੀਗੇ, ਔਰ ਤੁਸੀਂ ਦੇਖ ਸਕਦੇ ਹੋ ਇੱਦਾਂ ਔਰ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਨਾ, ਇਹ ਬੈਰਕ ਜਿਹੜੀ ਹੈਗੀ ਹੈ ਨਾ, ਮੈਂ ਦਿਖਾਨਾ, ਇਹ ਬੈਰਕ ਜਿਹੜੀ ਹੈਗੀ ਹੈ, ਇਹ ਨੱਥੂ ਰਾਮ ਗੋਡਸੇ ਨੂੰ ਇਸ ਬੈਰਕ ਦੇ ਵਿੱਚ ਰੱਖਿਆ ਗਿਆ ਸੀ। ਤੁਸੀਂ ਦੇਖੋ ਲਿਖਿਆ ਹੋਇਆ ਇਹਨਾਂ ਨੇ, ਤੁਸੀਂ ਪੌਜ਼ ਕਰਕੇ ਬਾਅਦ ਚੋਂ ਪੜ੍ਹ ਵੀ ਲਿਓ ਕਿ ਮਹਾਤਮਾ ਗਾਂਧੀ ਦੀ ਹੱਤਿਆ ਤੋਂ ਬਾਅਦ ਨੱਥੂ ਰਾਮ ਗੋਡਸੇ ਨੂੰ ਕਿਉਂਕਿ ਇੱਥੇ ਟਰਾਇਲ ਲਈ ਲਿਆਇਆ ਗਿਆ ਸੀਗਾ। ਤੇ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਨਾ ਇੱਕ ਵਾਰੀ। ਮੈਂ ਇਹਨਾਂ ਨੂੰ ਵੀ ਕਹਿੰਦਾ ਕਿ ਮੇਰੇ ਨਾਲ ਇੱਕ ਵਾਰੀ ਅੰਦਰ ਆਉਣਗੇ ਔਰ ਅੰਦਰ ਆ ਕੇ ਦਿਖਾਣਗੇ ਤੁਹਾਨੂੰ। ਇਹ ਬੈਰਕ ਸੀਗੀ ਜੀ ਬਿਲਕੁਲ, ਜਿੱਥੇ ਨੱਥੂ ਰਾਮ ਗੋਡਸੇ ਨੂੰ ਰੱਖਿਆ ਗਿਆ ਸੀਗਾ। ਇਹ ਨਾ ਇੱਕ ਐਦਾਂ ਦਾ ਇੱਕ ਬਣਾਇਆ ਹੋਇਆ ਸੀਗਾ ਜਿਹਦੇ 'ਚ ਜਿਹਨੂੰ ਬਹੁਤ ਬੜੀ ਸਖਤ ਸਜ਼ਾ ਦੇਣੀ ਹੁੰਦੀ ਸੀ ਨਾ, ਉਹ ਇੰਨੀ ਕੁ ਜਗ੍ਹਾ ਸੀਗੀ। ਆਹ ਤੁਸੀਂ ਦੇਖੋ, ਇੱਥੇ ਇਹ ਬੰਦੇ ਦਾ ਖੜਾਇਆ ਹੋਇਆ, ਇਹਨੂੰ ਇੱਥੇ ਖੜਾ ਕਰ ਦਿੰਦੇ ਸੀਗੇ। ਸਿਰਫ ਇੰਨੀ ਕੁ ਜਗ੍ਹਾ ਹੈ, ਇਹ ਦੇਖੋ, ਇੰਨੀ ਕੁ ਜਗ੍ਹਾ ਇੱਥੇ ਖੜਾ ਕਰ ਦਿੰਦੇ ਸੀਗੇ ਤੇ ਬੰਦਾ ਖੜਾ ਹੀ ਰਹਿੰਦਾ ਸੀ, ਬਿਲਕੁਲ ਐਦਾਂ ਜਿਵੇਂ ਬੁੱਤ ਬਣਾਇਆ ਹੋਇਆ ਨਾ ਜੀ ਇਹ। ਇਹ ਦੇਖੋ, ਉਸ ਟਾਈਮ ਦਾ ਨਾ ਇਹ ਲੋਹਾ ਜਿਹੜਾ ਹੈ ਨਾ, ਜਿਹੜਾ ਦਰਵਾਜ਼ਾ ਹੈ, ਇਹ ਤੁਸੀਂ ਦੇਖੋ, ਇਹ ਉਸ ਟਾਈਮ ਦਾ ਹੈ ਲੱਗਿਆ ਹੋਇਆ। ਔਰ ਇੱਕ ਵਾਰੀ ਮੈਂ ਕਹਿੰਦਾ ਅੰਦਰ ਵੈਸੇ ਨਾ ਹਨੇਰਾ ਬਹੁਤ ਹੈ ਕਿਉਂਕਿ ਇਹਨਾਂ ਨੇ ਲਾਈਟ ਬੰਦ ਕੀਤੀ ਹੋਈ ਹੈ। ਇਹ ਇੰਨੀ ਕੁ ਕੋਠੜੀ ਹੁੰਦੀ ਸੀਗੀ ਜੀ। ਮੈਂ ਬਹੁਤੀ ਦੂਰ ਤੋਂ ਨਹੀਂ ਦਿਖਾਣਾ ਤੁਹਾਨੂੰ, ਨੇੜੇ ਤੋਂ ਦਿਖਾਣਾ ਕਿਉਂਕਿ ਦੂਰ ਤੋਂ ਅੰਧੇਰਾ ਬਹੁਤ ਹੈ। ਇਹ ਇੰਨੀ ਕੁ ਕੋਠੜੀ ਹੁੰਦੀ ਸੀ ਜੋ ਇਹਨਾਂ ਦੱਸਿਆ ਗਿਆ ਇਸ ਜੇਲ੍ਹ ਦੇ ਵਿੱਚ। ਔਰ ਦੋ ਘੜੇ ਮਿਲਦੇ ਸੀਗੇ, ਇੱਕ ਘੜਾ ਪਾਣੀ ਵਾਸਤੇ ਹੁੰਦਾ ਸੀ ਔਰ ਇੱਕ ਘੜਾ ਵਾਸ਼ਰੂਮ ਵਾਸਤੇ ਹੁੰਦਾ ਸੀ। ਇਹਦੇ ਵਿੱਚ ਹੀ ਵਾਸ਼ਰੂਮ ਕਰਨਾ ਹੁੰਦਾ ਸੀ, ਵਿੱਚ ਹੀ ਸਾਰਾ ਕੁਝ ਹੁੰਦਾ ਸੀ। ਇਹ ਦੇਖੋ, ਇਹ ਨਾ ਥੱਲੇ ਤੁਸੀਂ ਦੇਖੋਗੇ ਨਾ, ਇਹ ਨੀਚੇ ਲੱਕੜ ਦਾ ਫਰਸ਼ ਹੈ। ਔਰ ਆਹ ਦੇਖੋ, ਇੱਥੇ ਨਾ ਥੱਲੇ ਕਹਿੰਦੇ ਨੇ ਕਿ ਨੀਚੇ ਜਿਹੜੀ ਹੈ ਨਾ ਆਰਮੀ ਜਿੰਨੀ ਵੀ ਇਹਨਾਂ ਦੀ ਹੁੰਦੀ ਸੀ, ਜੇਲ੍ਹ ਦੀ ਜਿਹੜੀ ਪੁਲਿਸ ਹੁੰਦੀ ਸੀ, ਉਹਨਾਂ ਦੇ ਆਫਿਸ ਨੀਚੇ ਬਣੇ ਹੋਏ ਸੀ, ਤਾਂ ਕਿ ਜਦੋਂ ਕੋਈ ਕੈਦੀ ਨਾ ਬਾਹਰ ਨਿਕਲਦਾ ਸੀ ਤਾਂ ਉਹ ਇੱਥੋਂ ਆਵਾਜ਼ ਕਰਦਾ ਸੀ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ। ਜੇ ਕੋਈ ਭੱਜਣ ਦੀ ਕੋਸ਼ਿਸ਼ ਕਰਦਾ, ਨਿਕਲਣ ਦੀ ਕੋਸ਼ਿਸ਼ ਕਰਦਾ, ਤਾਂ ਇੱਥੋਂ ਆਵਾਜ਼ ਦੀ ਥੱਪ ਥੱਪ ਨਾਲ ਨੀਚੇ ਪਤਾ ਲੱਗ ਜਾਂਦਾ ਸੀ ਕਿ ਕੋਈ ਬਾਹਰ ਉੱਪਰ ਹਲਚਲ ਹੋ ਰਹੀ ਹੈ। ਇੱਕ ਹੈ ਨਾ ਜੀ ਅੰਗਰੇਜ਼ੋਂ ਕੇ ਟਾਈਮ ਕੇ ਜੇਲਰ, ਇਹ ਉਹ ਜੇਲਰ ਦਾ ਕਮਰਾ ਹੈ। ਦੇਖੋ ਤੁਸੀਂ, ਉੱਪਰ ਲੱਕੜ ਦੀ ਸਾਰੀ ਉਹ ਹੈ। ਇਹ ਜਿਹੜੀ ਜੇਲ੍ਹ ਸੀਗੀ, ਉਹਦੇ ਜੇਲਰ ਦਾ ਆਫਿਸ ਇਹ ਸੀਗਾ ਜੀ। ਇਹ ਉਹਦੀ ਡਰੈਸ ਹੈ, ਅੱਜ ਵੀ ਰੱਖੀ ਹੋਈ ਹੈ। ਓਕੇ। ਜੇਲ੍ਹ ਨੂੰ ਨਾ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ। ਇੱਕ ਜੇਲ੍ਹ ਤਾਂ ਜਿਹੜੀ ਸੀਗੀ ਜਿਹੜੇ ਜਨਰਲ ਕੈਦੀ ਸੀਗੇ, ਦੂਜੇ ਜਿਹੜੇ ਕੈਦੀ ਸੀ ਨਾ ਜੀ, ਉਹ ਕੈਦੀ ਸੀ ਜਿਹੜੇ ਜਿਨ੍ਹਾਂ ਨੂੰ ਬਿਲਕੁਲ ਹਾਰਡ ਕੋਰ ਕ੍ਰਿਮੀਨਲ ਜਿਹੜੇ ਸੀਗੇ ਨਾ ਜੀ, ਜਿਨ੍ਹਾਂ ਨੂੰ ਇਕਾਂਤਵਾਸ ਦੇ ਵਿੱਚ ਰੱਖਿਆ ਜਾਂਦਾ ਸੀ। ਤੁਸੀਂ ਦੇਖੋ, ਇਹ ਨਾ ਜੇਲ੍ਹ ਦਾ ਦਰਵਾਜ਼ਾ ਸੀ ਔਰ ਇੰਨੀ ਕੁ ਜੇਲ੍ਹ ਸੀ। ਇੱਥੋਂ ਨਾ ਇਹ ਦਰਵਾਜ਼ਾ ਸੀ ਜਿੱਥੋਂ ਅੰਦਰੋਂ ਖਾਣ ਪੀਣ ਦੇ ਲਈ ਸਿਰਫ ਇਸ ਜਗ੍ਹਾ 'ਚੋਂ ਅੰਦਰੋਂ ਦਿੱਤਾ ਜਾਂਦਾ ਸੀ। ਔਰ ਦੋ ਘੜੇ ਦਿੱਤੇ ਜਾਂਦੇ ਸੀ, ਇੱਕ ਘੜਾ ਪਾਣੀ ਵਾਸਤੇ ਔਰ ਇੱਕ ਘੜਾ ਜਿਹੜਾ ਸੀਗਾ ਉਹ ਵਾਸ਼ਰੂਮ ਵਾਸਤੇ। ਵਾਸ਼ਰੂਮ ਵੀ ਅੰਦਰ ਹੀ ਕਰਨਾ ਹੁੰਦਾ ਸੀ ਔਰ ਪਾਣੀ ਵੀ ਅੰਦਰ ਹੀ ਆਹ ਸੀਗਾ। ਮਤਲਬ ਜਿਹੜੀ ਦੂਜੇ ਪਾਸੇ ਆਪਾਂ ਦੇਖਿਆ, ਉਹਦੇ 'ਚ ਤਾਂ ਥੋੜਾ ਆਮ ਜਨਰਲ ਕੈਦੀ ਸੀਗੇ। ਇਹਦੇ 'ਚ ਇਹ ਦਰਵਾਜ਼ਾ ਦਿੱਤਾ ਗਿਆ ਸੀ, ਇਹਦੇ 'ਚੋਂ ਹੀ ਸਾਰਾ ਕੁਝ ਪਾਣੀ ਵਗੈਰਾ ਸਾਰਾ ਕੁਝ ਅੰਦਰੋਂ, ਇੱਥੋਂ ਰੋਟੀ ਵਗੈਰਾ ਇਹਦੇ ਅੰਦਰੋਂ ਹੀ ਦਿੱਤਾ ਜਾਂਦਾ ਸੀ।
ਇਹ ਜੇਲ੍ਹ ਦੇ ਅੰਦਰ ਦਾ ਦੇਖੋ, ਇੱਕ ਨਾ ਇੱਕ ਪਾਰਟੀਸ਼ਨ ਦਿੱਤੀ ਹੋਈ ਹੈ। ਜੇ ਤੁਸੀਂ ਵਾਸ਼ਰੂਮ ਜਾਂ ਨਹਾਉਣਾ ਧੋਣਾ ਹੁੰਦਾ ਸੀ, ਉਹ ਇੱਧਰਲੇ ਪਾਸੇ ਹੁੰਦਾ ਸੀ, ਅੰਦਰ ਹੀ ਹੁੰਦਾ ਸੀ ਸਾਰਾ ਕੁਝ, ਇਹਦੇ ਅੰਦਰ ਹੀ ਰਹਿਣਾ ਔਰ ਅੰਦਰ ਹੀ ਸਾਰਾ ਕੁਝ, ਖਾਣਾ ਪੀਣਾ ਸਾਰਾ ਕੁਝ ਅੰਦਰ ਹੀ ਹੁੰਦਾ ਸੀ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮਹਾਤਮਾ ਗਾਂਧੀ ਵੀ ਇਸ ਜੇਲ੍ਹ ਦੇ ਵਿੱਚ ਆਏ ਸੀ, ਹਾਲਾਂਕਿ ਉਹ ਕੈਦੀ ਬਣ ਕੇ ਨਹੀਂ ਆਏ ਸੀ। ਤੁਸੀਂ ਦੇਖੋ ਇੱਥੇ ਲਿਖਿਆ ਹੋਇਆ ਇਹਨਾਂ ਦਾ, ਆਇਰਿਸ਼ ਸੈਨਿਕਾਂ ਤੇ ਅੱਤਿਆਚਾਰ ਦੇ ਖਿਲਾਫ ਉਹ ਇੱਥੇ ਮੁਆਇਨਾ ਕਰਨ ਆਏ ਤੇ ਫਿਰ ਉਹਨਾਂ ਦੀ ਪਰਸਨਲ ਰਿਕੁਐਸਟ ਤੇ ਨਾ ਇਸ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਇਹ ਕਮਰਾ ਦਿੱਤਾ ਸੀ। ਇਸ ਕਮਰੇ ਦੇ ਵਿੱਚ ਮਹਾਤਮਾ ਗਾਂਧੀ ਠਹਿਰੇ ਸੀ। ਇੱਕ ਉੱਥੇ ਚਰਖਾ ਰੱਖਿਆ ਹੋਇਆ ਇੱਥੇ ਹੁਣ ਇਸ ਜੇਲ੍ਹ ਦੇ ਵਿੱਚ। ਤੇ ਇਹ ਹੈਗਾ ਮਹਾਤਮਾ ਗਾਂਧੀ ਜੀ ਦਾ ਕਮਰਾ, ਜਿੱਥੇ ਮਹਾਤਮਾ ਗਾਂਧੀ ਜੀ ਰਹੇ ਸੀ। ਔਰ ਦੂਜਾ ਇੱਕ ਨਾਲ ਦਾ ਕਮਰਾ ਤੁਸੀਂ ਇਹ ਦੇਖੋ, ਜਿਹਦੇ ਨਾਮ ਦੇ ਉੱਪਰ ਇਹ ਦਾਗ ਸ਼ਾਹੀ, ਮੁਗਲ ਟਾਈਮ ਦੇ ਵਿੱਚ ਨਾ ਇੱਕ ਦਾਗ ਔਰ ਸ਼ਾਹੀ ਦੇ ਨਾਮ ਦੇ ਉੱਪਰ ਇਹ ਬਣਿਆ ਸੀ। ਦਾਗ ਜਿਹੜਾ ਤੁਹਾਨੂੰ ਦੱਸਿਆ ਸੀ ਕੱਲ੍ਹ ਵੀ ਕਿ ਦਾਗ ਦਿੱਤਾ ਜਾਂਦਾ ਸੀ, ਉਹ ਇਹ ਕਮਰਾ ਹੈ। ਆਹ ਦੇਖੋ, ਇੱਕ ਵਾਰੀ ਮੈਂ ਤੁਹਾਨੂੰ ਦਿਖਾਨਾ। ਇਸ ਜਗ੍ਹਾ ਦੇ ਉੱਪਰ ਲੋਹੇ ਦੇ ਸਰੀਏ ਨੂੰ ਗਰਮ ਕੀਤਾ ਜਾਂਦਾ ਸੀ। ਇਸ ਜਗ੍ਹਾ ਦੇ ਉੱਪਰ ਆਹ ਬਣਾਇਆ ਹੋਇਆ, ਸਰੀਆ ਗਰਮ ਕਰਕੇ ਇੱਥੋਂ ਲੋਹੇ ਦਾ, ਇੱਥੇ ਇੱਕ ਕੈਦੀ ਨੂੰ ਨਾ ਇੱਦਾਂ ਖੜ੍ਹਾ ਦਿੱਤਾ ਜਾਂਦਾ ਸੀ ਇਸ ਜਗ੍ਹਾ ਦੇ ਉੱਪਰ, ਇੱਦਾਂ ਇੱਦਾਂ ਖੜ੍ਹਾ ਕੇ ਉਹ ਉੱਥੋਂ ਸਰੀਆ ਗਰਮ ਕਰਕੇ ਫਿਰ ਉਹਨੂੰ ਇੱਥੇ ਦਾਗ ਦਿੱਤਾ ਜਾਂਦਾ ਸੀ ਇਸ ਜਗ੍ਹਾ ਦੇ ਉੱਪਰ। ਬਿਲਕੁਲ ਇਹੀ ਉਹ ਜਗ੍ਹਾ ਸੀਗੀ, ਇਸ ਕਰਕੇ ਇਸ ਜਗ੍ਹਾ ਦਾ ਨਾਮ ਜਿਹੜਾ ਹੈਗਾ ਉਹ ਦਾਗ ਸ਼ਾਹੀ ਪਿਆ ਹੈ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹੁੰਦਾ, ਇਹਦੇ ਨਾਲ ਬਿਲਕੁਲ ਸਾਹਮਣੇ ਦੇਖੋ, ਇਹ ਰੂਮ ਜਿਹੜਾ ਹੈਗਾ ਨਾ ਜੀ, ਇਹ ਹੈਗਾ ਟਾਰਚਰ ਐਂਡ ਪਨਿਸ਼ਮੈਂਟ ਸੈੱਲ। ਇੱਥੇ ਜਿਹੜੇ ਕੋਈ ਹਾਰਡਕੋਰ ਕ੍ਰਿਮੀਨਲ ਸੀ, ਜਿਹੜੇ ਦੇਸ਼ ਦੀ ਆਜ਼ਾਦੀ ਲਈ ਲੜੇ, ਹੈ ਨਾ, ਜਾਂ ਕੋਈ ਹੋਰ ਕ੍ਰਿਮੀਨਲ ਸੀ ਜਿਨ੍ਹਾਂ ਨੂੰ ਇਹ ਕ੍ਰਿਮੀਨਲ ਦੀ ਡੈਫੀਨੇਸ਼ਨ ਦਿੰਦੇ ਨੇ ਅੰਗਰੇਜ਼, ਉੱਥੇ ਇਸ ਜਗ੍ਹਾ ਦੇ ਉੱਪਰ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀ। ਇਹ ਉਹ ਕਮਰਾ ਸੀਗਾ। ਪਨਿਸ਼ਮੈਂਟ ਸੈੱਲ ਜਿਹੜਾ ਸੀਗਾ ਨਾ ਜੀ, ਇਹ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਸੀ। ਇੱਕ ਹਿੱਸਾ ਇਹ ਸੀਗਾ, ਇੱਥੇ ਦਿੱਤਾ ਜਾਂਦਾ ਸੀ। ਇੱਕ ਆਓ ਤੁਹਾਨੂੰ ਇੱਕ ਚੀਜ਼ ਦਿਖਾਨਾ ਹੋਰ। ਇਹ ਸੀਗਾ ਜੀ ਉਹ ਜਿੱਥੇ ਇਹ ਸਰੀਏ ਦੋ ਲੱਗੇ ਹੋਏ ਸੀ। ਇਹ ਸਰੀਆਂ ਦੇ ਨਾਲ ਨਾ ਇੱਦਾਂ ਬੰਨ੍ਹ ਦਿੱਤਾ ਜਾਂਦਾ ਸੀ ਔਰ ਫਿਰ ਉਸ ਤੋਂ ਬਾਅਦ ਸਰੀਏ ਗਰਮ ਕਰਕੇ ਇੱਥੇ ਤੜਫਾਇਆ ਜਾਂਦਾ ਸੀ। ਜਿਹੜੇ ਵੀ ਕੈਦੀ ਸੀ, ਇੱਥੇ ਸਰੀਏ ਨਾਲ ਬੰਨ੍ਹ ਕੇ ਉਹਨਾਂ ਨੂੰ ਇੱਥੇ ਕਰਿਆ ਜਾਂਦਾ ਸੀ। ਇਹ ਤੀਜਾ ਇੱਕ ਹੋਰ ਸੈੱਲ ਹੈ ਇੱਥੇ ਇਹਦੇ ਨਾਲ। ਇੱਥੇ ਸੇਮ ਉੱਦਾਂ ਦਾ ਹੀ ਹੈ ਜਿਵੇਂ ਮੈਂ ਤੁਹਾਨੂੰ ਉੱਥੇ ਦਿਖਾਇਆ ਕਿ ਇੱਥੇ ਲੋਹਾ ਸਰੀਆ ਗਰਮ ਕਰਨ ਵਾਲਾ ਰੱਖਿਆ ਹੋਇਆ, ਸਰੀਆ ਗਰਮ ਕਰਕੇ ਇੱਥੋਂ ਔਰ ਫਿਰ ਉੱਥੇ ਬੰਨ੍ਹ ਕੇ ਸਰੀਆ ਦਿੱਤਾ ਜਾਂਦਾ ਸੀ।